ਇਹ ਗੁਰਮਤਿ ਨੂੰ ਚੈਲੰਜ ਕਰਨ ਵਾਲੀਆਂ ਗੱਲਾਂ। ਪਰ ਗੱਲ ਇਹ ਆ, ਬਹੁਤਿਆਂ ਲੋਕਾਂ ਦੀ ਇੱਥੇ ਸਵਾਹ ਦੀਆਂ ਪੁੜੀਆਂ ਵਿਕਦੀਆਂ ਤੇ ਕਈਆਂ ਨੂੰ ਆਪਣੀ ਜਿਣਸ ਵੇਚਣ ਲਈ ਵੀ ਕਈ ਵਾਰੀ ਧਰਨੇ ਲਾਉਣੇ ਪੈਂਦੇ ਨੇ। ਜਿਹਦੀ ਸਵਾਹ ਦੀ ਪੁੜੀ ਵਿਕਦੀ ਆ ਜੀ, ਉਹਨੂੰ ਫਸਲ ਬੀਜਣ ਦੀ ਲੋੜ ਹੈ ਭਲਾ? ਬੋਲੋ ਪਿਆਰਿਓ। ਆ ਪਿੱਛੇ ਜੇ ਇੱਕ ਬਾਬਾ ਸਟੇਜ ਤੇ ਬੋਲਿਆ, ਸਾਡੀ ਤੇ ਸਵਾਹ ਵਿਕਦੀ, ਅਸੀਂ ਤੇ ਸਵਾਹ ਨਾਲ ਹੀ ਠੀਕ ਕਰਦੇ ਹਾਂ। ਤੇ ਮੈਂ ਬੇਨਤੀ ਕਰਦਾ ਗੁਰੂ ਦੀ ਹਜ਼ੂਰੀ 'ਚ ਕਿ ਬਾਬਾ ਜੀ, ਜਦੋਂ ਤੁਸੀਂ ਬਿਮਾਰ ਹੋਏ ਨਾ, ਅਰਦਾਸ ਕਰਦੇ ਹਾਂ ਵੀ ਉਦੋਂ ਤੁਹਾਡੇ ਸਾਰੇ ਚੇਲਿਆਂ ਨੂੰ ਕਹਿਣਾ ਵੀ ਬਾਬਾ ਜੀ ਨੂੰ ਸਵਾਹ ਦੇ ਬਾਟਿਆਂ 'ਚ ਬਿਠਾ ਦਿਓ, ਤੁਹਾਡੇ ਲਾਗੇ ਕੋਈ ਡਾਕਟਰ ਨਹੀਂ ਹੋਣਾ ਚਾਹੀਦਾ। ਲੋਕਾਂ ਨੂੰ ਤੁਸੀਂ ਸਵਾਹ ਦੀਆਂ ਪੁੜੀਆਂ ਨਾਲ ਠੀਕ ਕਰੋ। ਜਦੋਂ ਤੁਸੀਂ ਬਿਮਾਰ ਹੋ ਤੇ ਤੁਹਾਡੇ ਵਾਸਤੇ ਅਪੋਲੋ ਹਸਪੀਟਲ, ਵੱਡੇ ਵੱਡੇ ਡਾਕਟਰਾਂ ਦੀਆਂ ਟੀਮਾਂ ਤੁਹਾਡੇ ਅੱਗੇ ਪਿੱਛੇ ਤੁਰੀਆਂ ਫਿਰਨ। ਕਿਆ ਤਮਾਸ਼ਾ ਬਣਾਤਾ ਜੀ ਤੁਸੀਂ ਇਸ ਦੇਸ਼ ਦਾ। ਲੋਕਾਂ ਨੂੰ ਸਵਾਹ ਖਵਾ ਖਵਾ ਕੇ ਲੋਕਾਂ ਦਾ ਤੁਸੀਂ ਬੇੜਾ ਗਰਕ ਕਰ ਦਿੱਤਾ। ਐਦਾਂ ਦੇ ਢੀਠ ਬਾਬੇ ਵੀ ਸਾਡੇ ਦੇਸ਼ ਵਿੱਚ ਹੈਗੇ। ਤੋ ਸਟੇਜ ਤੇ ਏਡੇ ਦਾਅਵੇ ਨਾਲ ਕਹਿੰਦਾ ਵਾ ਕਿ ਮੈਂ ਤਾਂ ਸਵਾਹ ਨਾਲ ਹੀ ਠੀਕ ਕਰਦਾ, ਸਾਡੀ ਸਵਾਹ ਹੀ ਲੋਕਾਂ ਨੂੰ ਠੀਕ ਕਰਦੀ ਹੈ। ਬਾਬਾ ਜੀ, ਮਜ਼ਾ ਤਾਂ ਆਉਣਾ ਜਦੋਂ ਤੁਸੀਂ ਬਿਮਾਰ ਹੋ। ਜਿਵੇਂ ਰਾਮਦੇਵ ਆਂਦਾ ਸੀ ਨਾ ਲੋਕਾਂ ਨੂੰ ਵੀ ਐਦਾਂ ਨਹੁੰ ਕਰੋ ਵਾਲ ਕਾਲੇ ਹੁੰਦੇ ਆ, ਹੁਣ ਸ਼ੈਂਪੂ ਵੇਚਦਾ ਫਿਰਦਾ ਉਹ ਕਾ ਵਾਲੇ ਕਾਲ ਕਰਨ ਵਾਲਾ। ਚੰਗੇ ਭਲੇ ਬੰਦੇ ਕੀਰਤਨ ਸੁਣਦੇ ਸੰਗਤ ਵਿੱਚ ਐਦਾਂ ਨਹੁੰ ਘਸਾਈ ਜਾਂਦੇ ਸੀ ਵੀ ਛੈਣੇ ਵਜਾਉਣ ਡਏ ਸੰਗਤ 'ਚ ਬੈਠੇ, ਵੀ ਇੱਕ ਅੱਧਾ ਵਾਲ ਕਾਲਾ ਕਰ, ਇਹ ਆਉਣੇ ਆਉਣੇ ਆ, ਉਮਰ ਦੇ ਨਾਲ ਆਉਣੇ ਆਉਣੇ ਆ, ਰੋਕ ਕੇ ਵਿਖਾਓ। ਹਾਂ, ਵਾਲ ਤੁਸੀਂ ਕਾਲਿਆਂ ਚਿੱਟਿਆਂ ਤੋਂ ਕਾਲੇ ਕਰ ਲੋਗੇ, ਚਮੜੀ ਦਾ ਕੀ ਕਰੋਗੇ? ਇਹ ਤੇ ਜੇ ਜਰਵਾਣਾ ਪਰ ਹਰੈ, ਬੋਲੋ ਸਾਰੇ, ਜਰ ਵੇਸ ਕਰਿੰਦੀ ਆਈ ਹੈ। ਇਹ ਬੁਢੇਪੇ ਨੇ ਤੇ ਕੋਈ ਹੋਰ ਰੂਪ 'ਚ ਆ ਜਾਣਾ, ਬੁਢੇਪੇ ਦਾ ਇੱਕ ਰੂਪ ਥੋੜਾ। ਅੱਛਾ ਚਲੋ ਸਕਿਨ ਵੀ ਟਾਈਟ ਕਰਾ ਲਓਗੇ ਫਿਲਮਾਂ ਦੇ ਹੀਰੋ ਵਾਂਗੂ, ਗੋਡਿਆਂ ਦਾ ਕੀ ਕਰੋਗੇ? ਬੋਲੋ ਜੀ, ਮੋਢਿਆਂ ਦਾ ਕੀ ਕਰੋਗੇ? ਇਹ 'ਚੋਂ ਆਵਾਜ਼ਾਂ ਆਉਣ ਲੱਗ ਪੈਂਦੀਆਂ ਮੁੜ ਕੇ ਹੋਰ ਤਰ੍ਹਾਂ ਦੀਆਂ ਭੈੜੀਆਂ ਭੈੜੀਆਂ ਜੀਆਂ। ਫਿਰ ਤੇ ਆਂਦੇ ਲੈ ਕਾਕਾ ਫੜ ਕੇ ਠਾਈ ਮੈਨੂੰ, ਵਾਲ ਵੀ ਕਾਲੇ ਕਰ ਲਏ, ਸਕਿਨ ਵੀ ਸਹੀ ਕਰਾ ਲੋਗੇ, ਇਲਾਜ ਕਰਾ ਲੋਗੇ, ਗੋਡਿਆਂ ਮੋਢਿਆਂ ਦਾ ਕੀ ਕਰੋਗੇ ਜੀ? ਇਸ ਕਰਕੇ ਇਹਨੂੰ ਆਉਣ ਦਿਓ, ਸਿਹਤ ਦਾ ਧਿਆਨ ਰੱਖੋ, ਚੰਗਾ ਖਾਓ ਪੀਓ, ਜਿਹੜਾ ਤਲੀਆਂ ਤੁਲੀਆਂ ਚੀਜ਼ਾਂ ਪਰਹੇਜ਼ ਕਰੋ। ਸਾਡੇ ਹਾਲਾਤ ਇੱਦਾਂ ਦੇ, ਪਿੰਡ ਦੀ ਮੱਕੀ ਦੀ ਰੋਟੀ ਛੱਡ ਕੇ ਨਾ ਅਸੀਂ ਸ਼ਹਿਰ ਬਰਗਰ ਖਾਣ ਜਾਂਦੇ ਸਪੈਸ਼ਲ ਸਪੈਸ਼ਲ ਤਲੀਆਂ ਚੀਜ਼ਾਂ ਅਸੀਂ, ਉਹ ਅਗਲੇ ਆਪ ਨਹੀਂ ਉਹ ਖਾਂਦੇ, ਸਾਨੂੰ ਲਿਆ ਲਿਆ ਕੇ ਖਵਾਈ ਜਾਂਦੇ ਅਗਲੇ। ਅਸੀਂ ਸੱਚ ਦੀ ਵਿਚਾਰ ਤੋਂ ਕੋਹਾਂ ਦੂਰ ਚਲੇ ਗਏ। ਬਹੁਤ ਵਧੀਆ ਭੋਜਨ ਪ੍ਰਸ਼ਾਦਾ ਸੀ ਆਪਣਾ ਪਿੰਡਾਂ ਦਾ, ਵਧੀਆ ਕਲਚਰ ਸੀ ਆਪਣਾ, ਅਸੀਂ ਗਵਾ ਬੈਠੇ ਜੀ ਸਾਰਾ ਕੁਝ ਜੀ। ਅੱਜ ਤਾਂ ਚੀਜ਼ ਸਾਡੀ ਜ਼ਿੰਦਗੀ ਚੋਂ ਹੁਣ ਜਿਹੜਾ ਪੜ੍ਹਿਆ ਲਿਖਿਆ ਵਰਗ ਉਹ ਇਸ ਚੀਜ਼ ਤੋਂ ਬਚਦਾ ਵਾ ਕਿ ਆਓ ਭਾਈ ਆਪਾਂ ਸਿਆਣੇ ਬਣੀਏ, ਸੂਝਵਾਨ ਹੋਈਏ, ਸਵੇਰੇ ਉੱਠੋ ਟਾਈਮ ਨਾਲ, ਵਕਤ ਸਿਰ ਉੱਠਣ ਦੀ ਆਦਤ ਪਾਓ। ਇੱਕ ਤੇ ਨੀਂਦ ਭੁੱਖ, ਦੋ ਚੀਜ਼ਾਂ ਬੰਦੇ ਦੇ ਆਪਣੇ ਹੱਥ ਵੱਸ ਆ। ਤੁਸੀਂ ਕਿੰਨਾ ਚਿਰ ਸੌਣਾ ਤੁਹਾਡੇ ਆਪਣੇ ਹੱਥ ਵੱਸ ਆ, ਤੁਸੀਂ ਕਿੰਨਾ ਖਾਣਾ, ਬੋਲੋ ਸਾਰੇ ਜੀ, ਇਹ ਵੀ ਤੁਹਾਡੇ ਆਪਣੇ ਹੱਥ ਵੱਸ ਆ। ਇਹਦੇ ਨਾਲ ਫਾਇਦਾ ਸਾਡਾ ਆਪਣਾ ਹੋਣਾ ਵਾ, ਵਧੀਆ ਇਨਸਾਨ ਬਣੀਏ। ਇਹੋ ਗੱਲਾਂ ਸਾਨੂੰ ਸਤਿਗੁਰ ਨੇ ਸਿਖਾਈਆਂ। ਆਮ ਵਰਗ ਨੂੰ ਵਧੀਆ ਬਣਾਉਣ ਵਾਸਤੇ ਗੁਰੂ ਪਾਤਸ਼ਾਹ ਜੀ ਐਡਾ ਵੱਡਾ ਖਜ਼ਾਨਾ ਦੇ ਕੇ ਗਏ ਆ। ਉੱਠੋ ਭਾਈ, ਜਾਗੋ, ਸੁਚੇਤ ਹੋ, ਗੁਰੂ ਦੇ ਸਿਧਾਂਤ ਉੱਤੇ ਪਹਿਰਾ ਦੇਈਏ। ਜਾਂ ਕੀ ਛੋਤ ਜਗਤ ਕੋ ਲਾਗੈ, ਜਿਹਨੂੰ ਬਾਰੇ ਲੋਕ ਆਂਦੇ ਸੀ ਇਹਦਾ ਹੱਥ ਲੱਗਿਆ ਗਿਆ ਤੇ ਪਿੱਟਿਆ ਗਿਆ, ਤਾਂ ਪਰ ਤੂੰ ਹੀ ਟਰੈ। ਪਾਤਸ਼ਾਹ ਜੀ ਤੁਹਾਡੇ ਅੱਗੇ ਸਿਜਦਾ ਕਰਦਾ ਬਣਦਾ ਹੈ ਕਿ ਤੁਸੀਂ ਉਹਨਾਂ ਦੇ ਸਿਰ ਤੇ ਵੀ ਛਤਰ ਝੁਲਾ ਤੇ ਉਹਨਾਂ ਨੂੰ ਆਪਣੇ ਗਲ ਨਾਲ ਲਾਇਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਮਹਾਂਪੁਰਖਾਂ ਦੀ ਬਾਣੀ ਆ। ਸੋਚ ਕੇ ਵੇਖੋ ਅੱਜ ਦੇ ਸਮੇਂ 'ਚ ਕੋਈ ਬੰਦਾ ਟੁੱਟੀਆਂ ਜੁੱਤੀਆਂ ਗੰਢ ਰਿਹਾ ਹੋਵੇ, ਮਰਿਆਂ ਪਸ਼ੂਆਂ ਦੀ ਖੱਲ ਉਤਾਰ ਰਿਹਾ ਹੋਵੇ, ਤੁਹਾਡੀ ਉਸ ਬੰਦੇ ਪ੍ਰਤੀ ਕਿੱਦਾਂ ਦੀ ਸੋਚ ਹੋਏਗੀ? ਤੁਸੀਂ ਉਹਨੂੰ ਕਿਸ ਨਜ਼ਰ ਨਾਲ ਵੇਖੋਗੇ? ਪਰ ਕਦੀ ਵੇਖਿਆ ਭਗਤ ਰਵਿਦਾਸ ਜੀ ਮਹਾਂਪੁਰਸ਼ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਆ, ਉਹ ਜੁੱਤੀਆਂ ਵੀ ਗੰਢਦੇ ਆ ਤੇ ਮਰਿਆਂ ਪਸ਼ੂਆਂ ਦੀ ਖੱਲ ਵੀ ਉਤਾਰਦੇ ਆ। ਭਗਤ ਧੰਨਾ ਜੀ ਹਲ ਵਾਹੁੰਦੇ ਆ, ਤਿੰਨ ਸ਼ਬਦ ਆ ਗੁਰੂ ਗ੍ਰੰਥ ਸਾਹਿਬ 'ਚ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਆ। ਭਗਤ ਸੈਣ ਜੀ ਲੋਕਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ ਤੇ ਸੱਦਾ ਦੇਣ ਜਾਂਦੇ ਆ, ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ 'ਚ ਆ। ਇਹ ਚੋ ਮਹਾਂਪੁਰਖ ਬੈਠੇ, ਪਾਤਸ਼ਾਹ ਨੇ ਸਾਰਿਆਂ ਨੂੰ ਬਰਾਬਰ ਕੀਤਾ। ਜਦੋਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਅੱਗੇ ਨਮਸਕਾਰ ਕਰਦੇ ਹਾਂ ਨਾ, ਅਸੀਂ ਉਹਨਾਂ ਸਾਰੇ ਭੱਟ ਸਾਹਿਬਾਨ, ਭਗਤ ਸਾਹਿਬਾਨ, ਗੁਰੂ ਸਾਹਿਬਾਨ, ਜਿੰਨੇ ਸਿੱਖ ਗੁਰੂ ਕੇ ਪਿਆਰੇ ਤਿੰਨ ਸੀ, ਉਹਨਾਂ ਸਾਰਿਆਂ ਅੱਗੇ ਸਿਜਦਾ ਕਰਦੇ ਹਾਂ। ਤੇ ਪਾਤਸ਼ਾਹ ਜੀ ਨੇ ਸਾਨੂੰ ਆਖਿਆ ਉੱਤਮ ਵਿਚਾਰ ਆਪਣੀ ਜ਼ਿੰਦਗੀ 'ਚ ਲੈ ਕੇ ਆਓ। ਕੇ ਪੱਟ ਭਾਂਡਾ ਕਹੇ ਨਾ ਕੋਈ ਐਸਾ ਭਗਤ ਵਰਨ ਮੈਂ ਹੋਏ। ਬੰਦਿਆ ਆਪਣੇ ਆਪ ਨੂੰ ਮਹਿੰਗਾ ਕਰ ਲਾ, ਤੈਨੂੰ ਕੋਈ ਭਿੱਟਿਆ ਨਾ ਮੰਨੇ। ਮਹਿੰਗਾ ਕਦੇ ਨਾ ਹੋਣਾ? ਗੁਣਾਂ ਨਾਲ, ਐਜੂਕੇਸ਼ਨ ਨਾਲ। ਪੜ੍ਹੋ ਲਿਖੋ, ਆਪਣੀ ਸੋਚ ਵੱਡੀ ਬਣਾਈਏ ਆਪਾਂ। ਸੌਖੀ ਐਗਜ਼ਾਮਪਲ ਦੇਣ ਲੱਗਾ, ਇਹ ਗੁਰੂ ਗ੍ਰੰਥ ਸਾਹਿਬ ਦੀ ਐਗਜ਼ਾਮਪਲ ਹੈ ਜੀ। ਤੁਸੀਂ ਘਰ ਦੇ ਵਿੱਚ ਮੇਰੀਆਂ ਭੈਣਾਂ ਬੈਠੀਆਂ, ਇੱਕ ਬਾਲਟੀ ਪਾਣੀ ਦੀ ਭਰੀ ਹੈ, ਦਸ ਪੰਦਰਾਂ ਲੀਟਰ ਪਾਣੀ ਪਿਆ, ਵਿੱਚ ਮੱਖੀ ਪੈ ਜੇ ਆਪਾਂ ਕੀ ਕਰਦੇ ਹਾਂ ਜੀ? ਬੋਲੋ ਸਾਰੇ, ਪਾਣੀ ਵਿੱਚ ਮੱਖੀ ਪੈ ਜੇ ਆਪਾਂ ਕੀ ਕਰਦੇ ਹਾਂ ਭਲਾ? ਪਾਣੀ ਡੋਲ ਦਿੰਦੇ ਹਾਂ। ਤੇ ਭੈਣਾਂ ਸਾਡੀਆਂ ਪਰੌਂਠੇ ਲਾ ਰਹੀਆਂ ਹੋਣ ਤੇ ਦੋ ਤਿੰਨ ਚਮਚੇ ਦੇਸੀ ਘਿਓ 'ਚ ਮੱਖੀ ਪੈ ਜੇ ਕੀ ਕਰਦੇ ਭਲਾ ਆਪਾਂ? ਹਾਂਜੀ, ਫਿਰ ਮੱਖੀ ਬਾਹਰ ਕਰਦੇ ਹਾਂ, ਫਿਰ ਘਿਓ ਨਹੀਂ ਡੋਲਦੇ। ਅੱਛਾ, ਪਾਣੀ ਪੰਦਰਾਂ ਲੀਟਰ ਡੋਲਤਾ, ਘਿਓ ਤਿੰਨ ਚਮਚੇ ਵੀ ਨਹੀਂ ਡੋਲਿਆ ਆਪਾਂ, ਕਿਉਂਕਿ ਘਿਓ ਮਹਿੰਗਾ ਵਾ। ਪਤਾ ਵੀ ਤਿੰਨ ਚਮਚੇ ਘਿਓ ਬਣ ਲਈ ਪਹਿਲਾਂ ਕਿੰਨਾ ਦੁੱਧ ਪੈਦਾ ਕਰਨਾ ਪਿਆ, ਫਿਰ ਉਹਨੂੰ ਜਾਗ ਲਾਈ, ਫਿਰ ਉਹਨੂੰ ਰਿੜਕਿਆ, ਫਿਰ ਉਹ 'ਚੋਂ ਮੱਖਣ ਨਿਕਲਿਆ, ਫਿਰ ਉਹਨੇ ਅੱਗ ਤੇ ਕਾੜਿਆ ਗਿਆ। ਘਿਓ ਮਹਿੰਗਾ ਵਾ, ਇਹਦਾ ਮਤਲਬ ਮਹਿੰਗੇ। ਅੱਛਾ, ਅਜੇ ਘਿਓ ਵਿੱਚ ਮੱਖੀ ਦੀ ਜਾਨ ਵੀ ਤੜਫ ਤੜਫ ਕੇ ਨਿਕਲੀ ਆ, ਉਹਦੀ ਮਿੱਝ ਮੁੱਝ ਸਭ ਵਿੱਚੇ ਪਈ ਆ, ਉਹ ਪਰੌਂਠੇ ਨਾਲ ਲਾ ਕੇ ਖਾ ਗਏ ਆ। ਤੇ ਪਾਣੀ ਦੇ ਵਿੱਚ ਮੱਖੀ ਪਈ ਆ ਤੇ ਪਾਣੀ ਡੋਲਤਾ। ਭਾਵੇਂ ਤੇ ਪਾਣੀ ਵੀ ਅੱਜ ਕੱਲ੍ਹ ਸਸਤਾ ਨਹੀਂ ਹੈਗਾ। ਏਅਰਪੋਰਟ ਦੇ ਅੰਦਰ ਨਾ ਤੁਸੀਂ ਅੱਧੀ ਬੋਤਲ ਪਾਣੀ ਦੀ ਲੈਣੀ ਹੋਵੇ ਤੇ ਉਹ ਵੀ ਤੁਹਾਨੂੰ ਸੱਤਰ ਅੱਸੀ ਰੁਪਈਏ ਲੱਗਦੇ ਆ। ਪਾਣੀ ਉੱਥੇ ਸੁੱਖ ਨਾਲ ਜਿਨ੍ਹਾਂ ਨੂੰ ਵੇਚਣਾ ਹੈ ਉਹਨਾਂ ਨੇ ਪਾਣੀ ਵੇਚ ਲਿਆ, ਜਿਹਨਾਂ ਨੂੰ ਨਹੀਂ ਵੇਚਣਾ ਉਹਨਾਂ ਕੋਲ ਦੁੱਧ ਵੀ ਨਹੀਂ ਵਿਕਿਆ। ਗੱਲ ਤੇ ਤਰੀਕੇ ਸੀ ਨਾ ਅਗਲਿਆਂ ਦੇ, ਤਰੀਕੇ ਸੀ, ਬਹੁਤ ਕੁਝ ਹੈ। ਅਸੀਂ ਕੱਲ੍ਹ ਹੀ ਸਮਾਗਮ ਤੇ ਗਏ ਤੇ ਮੈਂ ਕਈ ਸੋਚਦਾ ਹੁੰਦਾ ਵੀ ਆ ਹੁਣ ਹੁਣ ਹੌਲੀ ਹੌਲੀ ਸਾਡੇ ਸਾਰੇ ਲੋਕ ਹੀ ਇਸ ਬੰਨੇ ਤੁਰ ਪਏ, ਕਾਰੋਬਾਰ ਕਰਨ ਵਾਲੇ ਬੰਨੇ। ਨਹੀਂ ਤੇ ਅਗਲੇ ਇੱਕ ਇੱਕ ਮਰਲੇ ਦੀ ਦੁਕਾਨ ਤੋਂ, ਦੋ ਦੋ ਮਰਲਿਆਂ ਦੀ ਦੁਕਾਨਾਂ ਤੋਂ ਆਪਣੇ ਬੱਚਿਆਂ ਨੂੰ ਪਾਲ ਰਹੇ ਆ। ਸਾਡੀ ਸੋਚ ਇੱਦਾਂ ਦੀ ਬਣ ਗਈ, ਅਸੀਂ ਜਿਣਸ ਨੂੰ ਸੁੱਟਣ ਜਾਂਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਮੈਂ ਜਿਣਸ ਨੂੰ ਵੇਚਣ ਜਾ ਰਿਹਾ। ਸਾਡੇ ਦਿਮਾਗ 'ਚ ਇਹ ਹੋਊਗਾ ਕਿੰਨੀਆਂ ਟਰਾਲੀਆਂ ਸੁੱਟ ਆਇਆ। ਇਹ ਨਹੀਂ ਵੇਂਹਦੇ ਵੀ ਮੈਂ ਪਾਲੀ ਕਿੱਦਾਂ ਵਾ, ਮੈਂ ਸੱਪਾਂ ਦੀਆਂ ਸਿਰੀਆਂ ਮਿੱਧੀਆਂ ਵਾ, ਪਰ ਮੇਰੀ ਭਾਸ਼ਾ ਇੱਦਾਂ ਦੀ ਬਣ ਗਈ ਨਾ।
ਮੈਂ ਇਹ ਨਹੀਂ ਸੋਚਿਆ। ਬਹੁਤ ਕੁਝ ਸੀ ਆਪਣੀ ਜ਼ਿੰਦਗੀ 'ਚ ਜਿਹੜਾ ਅਸੀਂ ਕਰ ਸਕਦੇ ਹਾਂ, ਨਿੱਕੇ ਨਿੱਕੇ ਕਾਰੋਬਾਰ, ਬਿਜ਼ਨਸ ਕਰ ਸਕਦੇ। ਵਿਦੇਸ਼ਾਂ ਵਿੱਚ ਵੀ ਤੇ ਸਾਡੇ ਵੀਰਾਂ ਨੇ ਇੱਦਾਂ ਹੀ ਕੀਤਾ ਨਾ। ਇੱਥੋਂ ਕੱਖ ਨਹੀਂ ਸੀ ਲੈ ਕੇ ਗਏ, ਕੁਝ ਵੀ ਨਹੀਂ ਸੀ ਲੈ ਕੇ, ਖਾਲੀ ਹੱਥ ਗਏ ਸੀ। ਅਗਲਿਆਂ ਬਿਜ਼ਨਸ ਖੜੇ ਕੀਤੇ, ਕੰਮ ਕੀਤਾ ਤੇ ਖੜੇ ਕੀਤੇ ਆ ਨਾ, ਮਿਹਨਤ ਕੀਤੀ ਆ। ਸਭ ਕੁਝ ਹੋ ਸਕਦਾ ਜੇ ਕਰਨਾ ਹੈ ਤਾਂ ਕਰੀਏ। ਆਪਾਂ ਜਿੰਨੇ ਜੋਗੇ ਹਾਂ, ਹਿੰਮਤ ਕਰੀਏ। ਸਾਨੂੰ ਇਹੋ ਗੱਲ ਗੁਰੂ ਸਾਹਿਬ ਜੀ ਨੇ ਸਿਖਾਈ ਹੈ ਕਿ ਭਾਈ ਜੇ ਘਿਓ ਵਿੱਚ ਮੱਖੀ ਪੈ ਜੇ, ਅਗਲਿਆਂ ਘਿਓ ਨਹੀਂ ਡੋਲਿਆ ਕਿਉਂਕਿ ਘਿਓ ਮਹਿੰਗਾ ਵਾ। ਪਾਣੀ 'ਚ ਮੱਖੀ ਪੈ ਜੇ ਤੇ ਪਾਣੀ ਡੋਲ ਦਿੰਦੇ ਆ। ਆਪਣੇ ਆਪ ਨੂੰ ਸਸਤਾ ਨਾ ਬਣਾਓ, ਆਪਣੇ ਆਪ ਨੂੰ ਮਹਿੰਗਾ ਬਣਾਓ। ਹੁਣ ਜਿਹੜਾ ਪੁਲਿਸ ਅਫਸਰ ਵਾ, ਮੰਨ ਲਓ ਐਸ ਐਸ ਪੀ ਤੁਹਾਡੇ ਜ਼ਿਲ੍ਹੇ 'ਚ ਲੱਗਾ ਹੋਵੇ, ਕਦੀ ਕਿਸੇ ਨੇ ਪੁੱਛਿਆ ਤੇਰੀ ਜਾਤ ਕਿਹੜੀ ਹੈ? ਵੱਡੇ ਤੋਂ ਵੱਡੇ ਜ਼ਿਮੀਂਦਾਰ ਨੂੰ ਵੀ ਅਗਲੇ ਦੀ ਮਰਜ਼ੀ ਆ ਕੁਰਸੀ ਦੇਵੇ ਬਹਿਣ ਲਈ। ਬੋਲੋ ਜੀ, ਅਗਲੇ ਦੀ ਮਰਜ਼ੀ ਆ ਨਾ, ਕਵੇ ਜੀ ਮੈਂ ਬਿਜ਼ੀ ਆ, ਮੈਂ ਨਹੀਂ ਤੁਹਾਨੂੰ ਮਿਲ ਸਕਦਾ ਇਸ ਟਾਈਮ। ਡਾਕਟਰ ਬਣ ਜੇ ਕਿਸੇ ਪਰਿਵਾਰ ਦਾ ਬੱਚਾ, ਕਦੀ ਕਿਸੇ ਨੇ ਕਿਹਾ ਜੀ ਡਾਕਟਰ ਦਾ ਹੱਥ ਲੱਗ ਗਿਆ ਮੈਂ ਪਿੱਟਿਆ ਗਿਆ? ਡਾਕਟਰ ਦਾ ਤੇ ਹੱਥ ਲਵਾਉਣ ਦੇ ਲੋਕ ਪੈਸੇ ਦਿੰਦੇ ਸਗੋਂ ਵੀ ਡਾਕਟਰ ਸਾਹਿਬ ਮਾੜੀ ਜਿਹੀ ਨਬਜ਼ ਚੈੱਕ ਕਰੋ। ਜਿਹੜੇ ਲੋਕ ਦੂਜੇ ਦੇ ਹੱਥ ਲੱਗਣ ਨਾਲ ਪਿੱਟਿਆ ਮੰਨਦੇ ਸੀ ਨਾ, ਅਗਲੇ ਉਹਨੂੰ ਹੱਥ ਲਵਾਉਣ ਦੇ ਮੁੜ ਕੇ ਉਲਟੇ ਪੈਸੇ ਦਿੰਦੇ ਆ। ਤੇ ਪਾਤਸ਼ਾਹ ਨੇ ਆਖਿਆ, ਉਹ ਬੰਦਿਆ ਆਪਣੇ ਆਪ ਨੂੰ ਇੰਨਾ ਮਹਿੰਗਾ ਕਰ ਲਾ, ਤੈਨੂੰ ਕੋਈ ਪਿੱਟਿਆ ਮੰਨੇ ਹੀ ਨਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਸਾਰੇ ਬੋਲੋ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਸੀਂ ਕਿੱਥੋਂ ਦੇਣਾ ਦੇਵਾਂਗੇ ਜੀ? ਜਾਂ ਕੀ ਛੋਤ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਟਰੈ, ਨੀਚੈ ਊਚ ਕਰੈ ਮੇਰਾ ਗੋਬਿੰਦ। ਸਾਨੂੰ ਨੀਵਿਆਂ ਨੂੰ ਉੱਚਾ ਕਰ ਦਿੱਤਾ, ਰੁਲਦਿਆਂ ਨੂੰ ਤਾਂ ਲਿਆ ਕੇ ਬਿਠਾ ਦਿੱਤਾ। ਤੇ ਪਹਾੜੀ ਰਾਜਿਆਂ ਨੂੰ ਇਸ ਗੱਲ ਦੀ ਤਕਲੀਫ ਹੋਈ ਕਿ ਤੁਸੀਂ ਆਮ ਵਰਗ ਨੂੰ ਸਾਡੇ ਬਰਾਬਰ ਲਿਆ ਕੇ ਬਿਠਾਤਾ, ਤੁਸੀਂ ਪੰਗਤਾਂ 'ਚ ਬੈਠ ਕੇ ਪ੍ਰਸ਼ਾਦਾ ਛਕਾਤਾ ਉਹਨਾਂ ਨੂੰ। ਇਹ ਤੇ ਉਹ ਲੋਕ ਸੀ ਜਿਹੜੇ ਕਦੀ ਸਾਡੇ ਨਹੀਂ ਸੀ। ਹੁਣ ਉਹ ਕਿੱਦਾਂ ਬਰਦਾਸ਼ਤ ਕਰਦੇ ਜੀ ਪਹਾੜੀ ਰਾਜੇ ਭੀਮ ਚੰਦ ਵਰਗੇ, ਵੀ ਜਿਹੜੀ ਵੀ ਮੈਂ ਤਾਂ ਕਿਸੇ ਦੇ ਬਰਾਬਰ ਨਹੀਂ ਬਹਿੰਦਾ, ਗੁਰਦੁਆਰੇ ਜਾਊਂਗਾ ਤੇ ਪੰਗਤ 'ਚ ਬਹਿ ਕੇ ਬਰਾਬਰ ਪ੍ਰਸ਼ਾਦਾ ਛਕਣਾ ਪੈਣਾ ਮੈਨੂੰ, ਵੀ ਆਮ ਬੰਦੇ ਦੇ ਬਰਾਬਰ ਬਹਿ ਕੇ ਮੈਨੂੰ ਰੋਟੀ ਖਾਣੀ ਪੈਣੀ। ਇਸ ਕਰਕੇ ਉਹ ਗੁਰੂ ਪਾਤਸ਼ਾਹ ਜੀ ਦੇ ਇਸ ਕਦਮ ਤੋਂ ਬਹੁਤ ਉਹਨਾਂ ਨੂੰ ਤਕਲੀਫ ਹੋਈ। ਜੰਗਾਂ ਵੀ ਲੜਨ ਆਏ, ਸਭ ਕੁਝ ਕੀਤਾ, ਸਭ ਹਰ ਹੀਲਾ ਵਰਤਿਆ ਉਹਨਾਂ ਨੇ, ਪਰ ਪਾਤਸ਼ਾਹ ਜੀ ਨੇ ਪਰਵਾਹ ਨਹੀਂ ਕੀਤੀ। ਉਸ ਵਕਤ ਦੇ ਅਖੌਤੀ ਰਾਜਨੀਤਿਕ ਲੋਕਾਂ ਦੇ ਵਿਰੁੱਧ ਵੀ ਜੰਗ ਲੜੀ, ਅਖੌਤੀ ਧਾਰਮਿਕ ਲੋਕਾਂ ਦੇ ਵਿਰੁੱਧ ਵੀ ਜੰਗ ਲੜੀ, ਪਰ ਪਾਤਸ਼ਾਹ ਪੂਰੇ ਬਿਆਲੀ ਸਾਲ ਵੀ ਉਹਨਾਂ ਦੀ ਉਮਰ ਨਹੀਂ ਬਣਦੀ। ਸੋਲਾਂ ਸੌ ਛਿਆਹਠ ਦਾ ਪ੍ਰਕਾਸ਼ ਹੈ, ਸਤਾਰਾਂ ਸੌ ਅੱਠ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਹਜ਼ੂਰ ਸਾਹਿਬ ਦੀ ਧਰਤੀ ਤੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਇੱਕੇ ਹਫ਼ਤੇ ਦੇ ਵਿੱਚ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਇੱਕੇ ਹਫ਼ਤੇ ਵਿੱਚ ਪਰਿਵਾਰ ਦੇ ਪੰਜ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਹਾਦਤ ਦਾ ਜਾਮ ਪੀਣ, ਪਰ ਪਾਤਸ਼ਾਹ ਫਿਰ ਵੀ ਚੜ੍ਹਦੀ ਕਲਾ 'ਚ ਰਹਿ ਕੇ ਆਪਣਾ ਜੀਵਨ ਜਿਉਣ। ਤੁਹਾਨੂੰ ਦੁਨੀਆ ਦੇ ਇਤਿਹਾਸ ਵਿੱਚੋਂ ਇੱਦਾਂ ਦੀ ਚੜ੍ਹਦੀ ਕਲਾ ਦੀ ਮਿਸਾਲ ਕਿਤੇ ਨਹੀਂ ਮਿਲੇਗੀ।